ਇਹ ਹੈ ਜੀ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬੰਦਾ ਜਿਹੜਾ ਬਰਜਿੰਦਰ ਸਿੰਘ ਹੈ, ਇਹ ਜਿਹੜੀ ਸ਼ਰਾਬ ਸਪਲਾਈ ਕਰਦਾ ਇਸ ਏਰੀਏ 'ਚ। ਤੁਹਾਨੂੰ ਜਿਵੇਂ ਪਤਾ ਕਿ ਇਸ ਵਾਰ ਜਿਹੜੇ ਹੈਗੀ ਹੈ ਆਬਕਾਰੀ ਮਾਲੀਆ ਪੈਣ ਕਰਕੇ ਨਾ ਲ- ਜਿਹੜੇ ਠੇਕੇ ਪਹਿਲਾਂ ਹੀ ਬਹੁਤ ਮਹਿੰਗੇ ਨੇ ਗਰੁੱਪ ਤੇ ਠੇਕੇਦਾਰਾਂ ਦੀਆਂ ਵੀ ਟੀਮਾਂ ਐਕਟਿਵ ਨੇ ਤਾਂ ਕਿ ਉਹਨਾਂ ਦੀ ਏਰੀਏ 'ਚ ਕੋਈ ਨਜਾਇਜ਼ ਸ਼ਰਾਬ ਨਾ ਸਿੱਟੇ। ਤੇ ਸਾਡੇ ਇੰਸਪੈਕਟਰ ਸਾਹਿਬ ਵੀ ਲੱਗੇ ਹੋਏ ਸੀ ਤੇ ਮਗਰ ਇਹਦੀ ਗੱਡੀ ਦਾ ਪਿੱਛਾ ਕਰਦੇ ਕਰਦੇ ਇਸ ਗੋਡਾਊਨ 'ਚ ਅਸੀਂ ਪਹੁੰਚੇ ਹਾਂ ਤੇ ਸਾਨੂੰ ਜਿਹੜੀ ਆ ਗਈਆਂ ਸਾਢੇ ਚੌਵੀ ਪੇਟੀਆਂ ਦਾਰੂ ਦੀਆਂ ਮਿਲੀਆਂ ਨੇ ਤੇ ਬੰਦੇ ਨੂੰ ਅਸੀਂ ਅਰੈਸਟ ਕਰ ਲਿਆ। ਹੁਣ ਅਗਲੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ ਕਿ ਇਹਨਾਂ ਦੇ ਜਿਹੜੇ ਲਿੰਕ ਨੇ ਕਿਹਨਾਂ ਕਿਹਨਾਂ ਨਾਲ ਜੁੜੇ ਹੋਏ ਨੇ, ਇਹ ਕਿੱਥੋਂ ਲੈ ਕੇ ਆਉਂਦੇ ਨੇ ਤੇ ਕਿਹਨੂੰ ਸਪਲਾਈ ਕਰਦੇ ਨੇ।
ਏਰੀਆ ਕਿਹੜਾ ਇੱਥੋਂ ਨਜਾਇਜ਼ ਸ਼ਰਾਬ ਮਿਲਾਈ ਹੋਈ?
ਇਹ ਜੀ ਧਨਾਸੂ ਹੈ ਜੀ।
ਅੱਛਾ, ਇੱਥੇ ਇੰਡਸਟਰੀ ਏਰੀਆ ਜਿਹੜੇ ਲੇਬਰ ਲੂਬਰ ਸਪਲਾਈ ਕਰਦਾ ਸੀ ਜ਼ਿਆਦਾ?
ਧਨਾਸੂ ਜਿਹੜਾ, ਹਾਂਜੀ, ਧਨਾਸੂ ਜੇ ਜਿਹੜੀ ਇੰਡਸਟਰੀ ਏਰੀਆ ਹੈ, ਉਹਦੇ 'ਚ ਇੱਕ ਲੇਬਰ ਸ਼ੈੱਡ ਹੈ ਜੀ, ਉੱਥੇ ਪਿਆ ਸੀ ਮਾਲ, ਉੱਥੋਂ ਰਿਕਵਰੀ ਕੀਤੀ।
ਆਪਣੇ ਏਰੀਆ 'ਚ ਕੋਈ ਨਕਲੀ ਸ਼ਰਾਬ ਵਾਲੇ ਮਾਮਲੇ ਤਾਂ ਨਹੀਂ ਸਾਹਮਣੇ, ਜਿੱਦਾਂ ਉਹ ਮਜੀਠੀ ਹਲਕੇ 'ਚ ਨਾ ਮਾਮਲੇ?
ਨਹੀਂ, ਨਹੀਂ, ਐਸ ਸੱਚ ਨਹੀਂ ਹੈ। ਬਾਕੀ ਸਰਕਾਰ ਵੱਲੋਂ ਪੂਰੀ ਸਖਤੀ ਕੀਤੀ ਜਾ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਲੇਟੈਸਟ ਇੰਸੀਡੈਂਟ ਅੰਮ੍ਰਿਤਸਰ ਜ਼ਿਲ੍ਹੇ 'ਚ ਮਜੀਠਾ ਹਲਕੇ 'ਚ ਹੋਇਆ, ਕਈ ਬੇਕਸੂਰ ਲੋਕਾਂ ਦੀਆਂ ਜਾਨਾਂ ਗਈਆਂ ਨੇ। ਉਹ ਇਹ ਵਾਕਿਆ ਸਾਡੇ ਲੁਧਿਆਣੇ ਵਿੱਚ ਨਾ ਹੋਵੇ, ਉਹਦੇ ਲਈ ਸਾਡੀਆਂ ਟੀਮਾਂ ਤੇ ਠੇਕੇਦਾਰ ਵੀ ਤੇ ਸਾਡੀ ਲੋਕਲ ਪੁਲਿਸ ਵੀ ਸਾਡਾ ਸਾਥ ਦੇ ਰਹੀ ਹੈ। ਉਹਦੇ ਤੇ ਸਾਡੀ ਪੂਰੀ ਮੁਸਤੈਦੀ ਹੈ ਕਿ ਅਜਿਹਾ ਕੋਈ ਕਾਂਡ ਨਾ ਹੋਵੇ, ਉਹਦੇ ਲਈ ਅਸੀਂ ਸਰਗਰਮ ਹਾਂ।